ਮੈਂ ਤੇ ਪੰਜਾਬ ਪੁਲਿਸ ਨੂੰ ਇਹਦਾ ਕਹਿਣਾ ਚਾਹੁੰਦਾ ਵੀ ਸਾਡੇ ਦੁਕਾਨਦਾਰਾਂ ਦੀ ਸੁਰੱਖਿਆ ਕਰੋ ਸਾਨੂੰ ਕੋਈ ਆਪਣਾ ਇਹ ਕਿਨਾ ਭਰੋਸਾ ਦਿਓ ਕਿਉਂਕਿ ਰਾਤ ਨੂੰ ਨਾ ਕੋਈ ਨਾਕਾ ਹੁੰਦਾ ਸਿਰਫ ਦੋ ਬੈਰੀ ਕਰਦੇ ਇੱਕ ਮੰਡੀ ਦੇ ਮੋੜ ਅਗੇ ਡਿਪਟੀ ਦੇ ਬੂਹੇ ਅਗੇ ਉਹਨਾਂ ਆਪਣੀ ਸੁਰੱਖਿਆ ਕੀਤੀ ਰਿਆ ਕਦਾ ਉੱਚੀਆਂ ਕਰ ਰਿਆ ਨੇ ਮੈਨੂੰ ਰਾਤੀ ਡਿਪਟੀ ਸਾਹਿਬ ਕਹਿੰਦੇ ਆਉ ਅਸੀਂ ਲਾਗੇ ਲਾਗੇ ਖਲੋਤਿਆ ਮੈਨੂੰ ਕਹਿੰਦੇ ਨੇ ਮੇਰੇ ਤੋਂ ਪਰੇ ਹੋ ਕੇ ਗੱਲ ਕਰ ਤਾ ਸ਼ਰਾਬ ਪੀਤੀ ਦਿਆ ਉਹ ਮੈਂ ਕਹਾ ਮੇਰੇ ਕੇਸ ਵੇ ਮੇਰਾ ਦਾੜਾ ਵੇ ਮੈਂ ਸ਼ਰਾਬ ਨਹੀਂ ਪੀਤੀ ਸ਼ਰਾਬ ਤੇਰੇ ਮੁਲਾਜ਼ਮਾਂ ਪੀਤੀ ਆ ਇੱਕ ਮੁਲਾਜ਼ਮ ਪੁਲਿਸ ਦਾ ਉੱਠਿਆ ਕਹਿੰਦਾ ਤੂੰ ਹੀ ਸੌ ਖਾਦਿਆ ਗੁਰਦੁਆਰੇ ਜਾ ਕੇ ਆਪਣਾ ਮੁੰਡਾ ਲਾ ਕੇ ਇਹ ਪੁਲਿਸ ਸਾਨੂੰ ਸੋਚ ਕਉਂਦੀ ਜੇ ਅੱਜ ਕਾਦੀਆਂ ਸਵਾ ਖਾ ਲਈਏ ਉਸ ਨੇ ਲੋਕਾਂ ਨੂੰ ਇਨਾ ਡਰਾ ਰਿਆ ਕਿ ਸਾਡਾ ਬਾਰਡਰ ਬੰਦ ਖਾਲੀ ਹੋ ਜੇ ਕੀ ਪੁੱਛ ਨੂੰ ਨਹੀਂ ਪਤਾ ਇੱਥੇ ਮਾਰੇ ਅਨਸਰ ਕਹਿ ਰਹੇ ਨੇ ਅੱਜ ਦੇ ਧਰਨਾ ਇਸ ਬੰਦੀ ਕੀ ਕੀ ਸਾਡਾ ਧਰਨਾ ਸਾਡਾ ਪੂਰਨ ਬੰਦਾ ਬਾਜ਼ਾਰ ਜੇ 2-3 ਦਿਨ ਦਾਦੇ ਨਹੀਂ ਬੰਦ ਕਰਨਾ ਪਿਆ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਬਾਜ਼ਾਰ ਬੰਦ ਰਹੇ ਦੱਸਿਆ ਵੀ ਗੈਰੀ ਹਾਂਜੀ ਬੀਤੀ ਰਾਤ ਦੇ ਤੇ 6:25 ਮਿੰਟ ਤੇ ਮਸ਼ੀ ਮਨਿਆ ਰਹੀ ਉਹ ਦੀ ਦੁਕਾਨ ਇਹ ਬੇਖਦਮ ਇਹ ਦੋ ਨੌਜਵਾਨ ਆਏ ਨੇ ਮੋਟਰਸਾਈਕਲ ਤੇ ਮੂੰਹ ਬੰਨੇ ਨੇ ਉਹ ਗੋਲੀ ਚਲਾ ਕੇ ਚਲੇ ਗਏ ਉਹ ਸੁਣੋ ਖਤਰਾ ਅੱਜ ਜੇ ਸਾਡੇ ਦੇ ਤੋਂ ਬੰਬੜਾ ਛੋੜ ਦੇ ਸ਼ਹਿਰਦਾਰ ਭਾਵੇਂ ਮਰ ਜਾਣ ਰਸਨਾ ਸ਼ਹਿਰਦਾਰ ਇਸ ਤਰ੍ਹਾਂ ਕਹਿ ਨਹੀਂ ਕਰਨੀ ਆਪਣੀ ਸੁਰੱਖਿਆ ਕਰਨੀ ਆ ਤੁਸੀਂ ਭਾਜੀ ਮੰਡੀਥਾਂ ਨਹੀਂ ਚੱਲਦੇ ਰਾਤ ਨੂੰ ਜੇ ਕਿਸੇ ਨੂੰ ਮੰਡੀ ਚ ਲੋਟਰ ਲਿਆ ਕੋਈ ਫੇਰ ਕੀ ਮੰਗ ਕਰਦੇ ਅਸੀਂ ਮੰਗ ਕਰ ਰਹੇ ਆ ਵੀ ਰਾਤੀ ਲੋਕਾਂ ਸ਼ਹਿਰਦਾਰਾਂ ਨੂੰ ਲੰਗਾਂ ਮੈਰੀ ਘਟਾ ਨਹੀਂ ਬਾਕੀ ਡੀਐਸਪੀ ਆ ਬਈ ਫਿਰਦੇ ਨੇ ਰਾਤੀ ਜਿੰਨਾ ਲੋਕਾਂ ਨੇ ਨਾਕਾ ਲਾਇਆ ਹੁੰਦਾ ਤੁਸੀਂ 3 ਵੇ ਦੀ ਮੈਂ ਪਿਛਲੇ ਹਫਤੇ ਸਵੇਰ 3 ਵੇ ਦੀ ਬੱਸੇ ਨਾਲ ਚੰਡੀਗੜ੍ਹ ਇੱਥੇ ਕਾਰਾਂ ਲੱਗੀਆਂ 3-4 ਉਹਦੇ ਚੋਂ ਮੁਲਾਜ਼ਮ ਕਾਰ ਚੋਂ ਉਤਰ ਕੇ ਵੇਖਦੇ ਨੇ ਵੀ ਇਹ ਬੰਦਾ ਕੌਣ ਹੈ ਨਾਕਾ ਕਾਰ ਚੋਂ ਦਾਵਾ ਕਰੇਂਦਾ ਵਾ ਮੇਰੀ ਗੱਡ ਦੇਂਦਾ ਵਾ ਆਵਰਝਾਈਆਂ ਲਾ ਕੇ ਕੰਬਲ ਲਾ ਕੇ ਕਾਰ ਚ ਸੁੱਤੇ ਦਿੰਦੇ ਨੇ ਰੋਲ ਬਣਾ ਕੇ ਪੁਲਿਸ ਪ੍ਰੋਸੈਸਿੰਗ ਦੇ ਇੱਕ ਮਾਮਲੇ ਇੱਕ ਨਿਕੇ ਦਾ ਇਹਦਾ ਪ੍ਰਬੰਧ ਨਹੀਂ ਕੱਲ ਲੋਹੜੀ ਉਸਦਾ ਫਰਜ਼ ਨਹੀਂ ਵੀ ਕਿਉਂ ਬਾਜ਼ਾਰ ਚ ਗਸ਼ਟ ਦੇ ਜਿਹੜੇ ਮੁੰਡੇ ਮੋਟਰਸਾਈਕਲਾਂ ਦੇ ਮੂੰਹ ਬੰਦ ਕੇ ਚਾਰ-ਚਾਰ ਚੜ੍ਹ ਕੇ ਹੁੰਦੇ ਨੇ ਉਹਨਾਂ ਦੇ ਮੂੰਹ ਖੋਲ ਕੇ ਵੇਖਣ ਇਹਨੇ ਦੀ ਜੁਰਮੀਆਂ ਨਹੀਂ ਗਈ ਕੋਈ ਆਦਾ ਸਾਡੇ ਨੇੜਾ ਬਾਬਾ ਨਾਨਕ ਦੇ ਵਿੱਚ ਅੱਜ ਇਹ ਤੀਸਰੀ ਵਾਰਦਾਤ ਹੋ ਗਈ ਆ ਰਾਤੀ ਬੜੀ ਗੋਲੀ ਚੱਲਦੀ ਆ ਪਹਿਲੀ ਵਾਰਦਾਤ ਇਥੇ ਬੱਲੇ ਸ਼ਾਹੀ ਸਨਾਰੀ ਦੀ ਦੁਕਾਨ ਆ ਉਹਨਾਂ ਦੀ ਦੁਕਾਨ ਤੇ ਨਕੇਤੀ ਹੋਈ ਗੋਲੀ ਚੱਲੀ ਇਥੇ ਦੂਸਰੀ ਵਾਰਦਾਤ ਬੇਦੀ ਮੈਡੀਕਲ ਸਟੋਰ ਸਾਡੇ ਉਹਦੇ ਗੋਲੀ ਚੱਲੀ ਤੀਸਰੀ ਵਾਰਦਾਤ ਇਹ ਹੋ ਗਈ ਅਸੀਂ ਪੁਲਿਸ ਕੋਲ ਇੱਕ ਪੁੱਛਿਆ ਕਿ ਤੁਸੀਂ ਸਾਨੂੰ ਕੋਈ ਸੁਰੱਖਿਆ ਦੇ ਸਕਦੇ ਹੋ ਕਿ ਨਹੀਂ ਦੇ ਸਕਦੇ ਜੀ ਜੀ ਕਿਉਂਕਿ ਅਫਸਰ ਜਿਹੜੇ ਨਹੀਂ ਆ ਉਹ ਬਿਲਕੁਲ ਝੂਠੇ ਬਿਆਨ ਦੇ ਹੀ ਜਾਂਦੇ ਨੇ ਇਥੇ ਰਾਤੀ ਵੀ ਅਫਸਰ ਦੇ ਰਹੇ ਸੀਗੇ ਸਾਡੇ ਸਾਰੇ ਨਾਕੇ ਲੱਗੇ ਆ ਜਦ ਕਿ ਇੱਕ ਵੀ ਨਾਕਾ ਕਿਤੇ ਨਹੀਂ ਸਵਕਾ ਖਾਲਾ ਬੰਦ ਹੁੰਦਾ ਜਾਂ ਡੀਪੀ ਸਾਹਿਬ ਦਾ ਆਫਿਸ ਬੰਦ ਹੁੰਦਾ ਜਿੱਥੇ ਬਾਕੀ ਪੁਲਿਸ ਕੋਈ ਪੁਲਿਸ ਦੇ ਸਕਦੀ ਸਾਨੂੰ ਸੱਚਾ ਕਿ ਨਹੀਂ ਦੇ ਸਕਦੀ ਇਹ ਦੁਕਾਨਦਾਰਾਂ ਨੇ ਅੱਜ ਮਨ ਬਣਾ ਲਿਆ ਚਾਹੇ 2 ਦਿਨ ਬੰਦ ਰੱਖਣਾ ਪਏ ਚਾਹੇ 3 ਦਿਨ ਬੰਦ ਰੱਖਣਾ ਪਏ ਇਹ ਪੁਲਸ ਕੋਲ ਪੁੱਛਣਾ ਵਾ ਵੀ ਤੁਸੀਂ ਸਵਕਾ ਦੇਵੋਗੇ ਕਿ ਨਹੀਂ ਦੇਵੋਗੇ 7 ਵਜੇ ਹੋ ਜਾਂਦੀਆਂ ਨੇ ਇਹ ਬੈਰੀਗੇਟ ਥਾਣੇ ਦੇ ਦੋਵੇਂ ਪਾਸੇ 7 ਵਜੇ ਹੋ ਜਾਂਦੇ ਨੇ ਠੀਕ ਹੈ ਪੁਲਸ ਨੂੰ ਖੜਦਾ ਹੋਏਗਾ ਪੁਲਸ ਦੇ ਥਰੈਡਿੰਗ ਆ ਅਸੀਂ ਵੀ ਪੁਲਸ ਦੇ ਪਾਪ ਪਲਾਇਆ ਪੁੱਛਦੇ ਵਿੱਚ ਬਟ ਯਾਰ ਉਹਨ ਲੋਕਾਂ ਨੇ ਸੋਚਿਆ ਕਿ ਦਾਕਰੋਗੇ ਜੇ ਤੁਸੀਂ ਡਰ ਗਏ ਤੇ ਮਾਰੇ ਅੰਸਾਂ ਦੇ ਹੌਸਲੇ ਵਾਜ ਜਾਂਦੇ ਆ ਪੁੱਛਦੇ ਡਰ ਗਈ ਆ ਤੇ ਮਾਰੇ ਅੰਸਾਂ ਦੇ ਹੌਸਲੇ ਵਾਜ ਜਾਂਦੇ ਨਹੀਂ ਮੰਨ ਕਰਦੇ ਹੋ ਮੰਨਦਾ ਨਹੀਂ ਆਪੀ ਸਖਿਆ ਦੀ ਪੁੱਛਦੇ ਆ ਵੀ ਦੇ ਸਕਦੇ ਹੋ ਤੇ ਨਹੀਂ ਜਾਂ ਤੇ ਕਹੋ ਨਹੀਂ ਦੇ ਸਕਦੇ ਤੇ ਸ਼ਾਹਜ਼ਾਦ ਆਪੀ ਸਖਿਆ ਆਪ ਕਰੇ ਤੇ ਯਾ ਫੇ ਤੁਸੀਂ ਕਹਦੇ ਦੇ ਸਕਦੇ ਹੋ ਵੈਲਕਮ ਟੂ ਰੂਟਸ ਕੰਟਰੀ ਸਕੂਲ ਦ ਲਾਰਜੇਸਟ ਬੋਰਡਿੰਗ ਸਕੂਲ ਇਨ ਦ ਸ਼ਿਮਲਾ ਹਿਲਸ For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.